ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਤਾਂ ਰਾਜੇ ਮੈਂ ਤੁਹਾਡੇ ਸਾਰਿਆਂ ਵਾਸਤੇ ਇਹ ਵੀਡੀਓ ਬਣਾਉਣ ਦੀ ਲੋੜ ਤਾਂ ਪਈ ਹੈ ਰਾਜੇ, ਕਿਉਂਕਿ ਬਹੁਤ ਸਾਰੇ ਕੈਂਡੀਡੇਟਾਂ ਦੇ ਸਵਾਲ ਨੇ, ਠੀਕ ਹੈ ਜੀ। ਤੇ ਘੱਟੋ ਘੱਟ ਰਾਜੇ ਸੁਬਾਹ ਦਾ ਮੈਨੂੰ ਪੰਜਾਹ ਤੋਂ ਸੱਤਰ ਫੋਨ ਆ ਚੁੱਕੇ ਆ, ਜਿਨ੍ਹਾਂ ਦੇ ਵਿੱਚ ਸਾਰੇ ਬੱਚਿਆਂ ਦੇ ਸੇਮ ਪ੍ਰਸ਼ਨ ਹੈਗੇ। ਤਾਂ ਪਲੀਜ਼ ਰਾਜੇ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਠੀਕ ਹੈ ਰਾਜੇ, ਕਿ ਇੱਕ ਸਵਾਲ ਪੁੱਛਣ ਵਾਸਤੇ ਹੀ ਵਾਰੀ-ਵਾਰੀ ਕਾਲ ਨਾ ਕਰੋ। ਜੇਕਰ ਕੋਈ ਬਾਹਲੀ ਐਮਰਜੈਂਸੀ ਗੱਲ ਹੈ ਰਾਜੇ, ਫਿਰ ਤੁਸੀਂ ਕਾਲ ਮੈਨੂੰ ਕਰ ਸਕਦੇ ਹੋ, ਠੀਕ ਹੈ ਜੀ। ਉਹੀ ਗੱਲਾਂ ਬੱਚਿਆਂ ਦੀਆਂ ਜੀ, ਰਿਜ਼ਲਟ ਹੁਣ ਨਵੀਂ ਲਿਸਟ ਕਦੋਂ ਪਊਗੀ, ਨਵੀਂ ਲਿਸਟ ਕਿੰਨੇ ਕੁ ਟਾਈਮ 'ਚ ਪੈ ਜਾਊਗੀ, ਸਾਡਾ ਜੀ ਡੇਢ ਨੰਬਰ ਘਟਦਾ ਜੀ, ਸਾਡੇ ਦੋ ਨੰਬਰ ਘਟਦੇ ਆ, ਠੀਕ ਹੈ ਰਾਜੇ। ਤਾਂ ਇਹ ਚੀਜ਼ਾਂ ਪਲੀਜ਼ ਰਾਜੇ ਨਾ ਪੁੱਛੋ, ਨਾ ਹੀ ਤਾਂ ਮੈਂ ਇਕੱਲੇ ਇਕੱਲੇ ਬੱਚੇ ਨੂੰ ਇਨਸਾਨ ਦੇ ਤੌਰ 'ਤੇ ਜਿਵੇਂ ਦੇਖਾਂ ਕਿ ਮੈਨੂੰ ਇਕੱਲੇ ਇਕੱਲੇ ਬੱਚੇ ਨੂੰ ਸਮਝਾਉਣਾ ਬਹੁਤ ਔਖਾ ਰਾਜੇ, ਠੀਕ ਹੈ ਜੀ। ਮੰਨ ਲਓ ਤੜਕੇ ਸੱਤਰ ਫੋਨ ਆ ਗਏ, ਸੱਤਰ ਫੋਨਾਂ ਦੇ ਵਿੱਚੋਂ ਘੱਟੋ ਘੱਟ ਮੈਥੋਂ ਵੀਹ ਕੁ ਫੋਨ ਮਸਾਂ ਅਟੈਂਡ ਹੋਇਆ ਰਾਜੇ, ਠੀਕ ਹੈ। ਜੇਕਰ ਰਾਜੇ ਮੈਂ ਸੱਤਰ ਦੇ ਸੱਤਰ ਚੱਕਦਾ, ਇੱਕ ਬੱਚੇ ਨਾਲ ਮੈਂ ਦੋ ਮਿੰਟ ਵੀ ਗੱਲ ਕਰਦਾ ਰਾਜੇ, ਇੱਕ ਸੌ ਚਾਲੀ ਮਿੰਟ ਹੋ ਗਏ। ਤੁਸੀਂ ਆਪ ਮੰਨ ਕੇ ਚੱਲੋ ਕਿ ਦੋ ਘੰਟੇ ਸਿੱਧਾ ਹੋਈ ਜਾਂਦੇ ਹੈਗੇ, ਠੀਕ ਹੈ। ਤਾਂ ਕਰਕੇ ਰਾਜੇ ਇਹ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ। ਮੈਂ ਤੁਹਾਨੂੰ ਕਹਿਣਾ ਹੁੰਦਾ, ਵੀਡੀਓ ਦੇਖਣ ਤੋਂ ਬਾਵਜੂਦ ਵੀ ਰਾਜੇ ਬੱਚੇ ਜਿਹੜੇ ਕਾਲ ਕਰ ਰਹੇ ਆ, ਉਹੀ ਚੀਜ਼ਾਂ ਪੁੱਛਣ ਵਾਸਤੇ ਜਿਹੜੀ ਮੈਂ ਆਲਰੇਡੀ ਵੀਡੀਓ ਦੇ ਵਿੱਚ ਦੱਸੀਆਂ ਹੈਗੀਆਂ, ਠੀਕ ਹੈ ਰਾਜੇ। ਹੁਣ ਜਿਹੜੇ ਤੁਹਾਡੇ ਪ੍ਰਸ਼ਨ ਹੈਗੇ, ਧਿਆਨ ਨਾਲ ਸੁਣ ਲਿਓ। ਜੇ ਭਾਈ ਵੀਡੀਓ ਵੀਡੀਓ ਦੇ ਵਿੱਚ ਜਿਹੜੀ ਚੀਜ਼ ਮੈਂ ਦੱਸੀ ਹੈ, ਬਾਅਦ ਵਿੱਚ ਕਾਲ ਲਾ ਕੇ ਨਾ ਪਲੀਜ਼ ਰਾਜੇ ਪੁੱਛਿਓ, ਠੀਕ ਹੈ। ਤੇ ਦੇਖੋ ਰਾਜੇ ਮੈਂ ਕੀ ਦੱਸ ਰਿਹਾ ਤੁਹਾਨੂੰ, ਸਾਰੀਆਂ ਚੀਜ਼ਾਂ ਧਿਆਨ ਨਾਲ ਸੁਣਨੀਆਂ। ਉਸ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਆਪਣੇ ਬੈਚ ਚੱਲ ਰਹੇ ਸੀ ਰਾਜੇ, ਉਹਨਾਂ 'ਤੇ ਅੱਜ ਪੰਜ ਫਰਵਰੀ ਲਾਸਟ ਡੇਟ ਆ ਰਾਜੇ, ਜਿਹਦੇ 'ਚ ਉਹਨਾਂ ਦੇ ਆਫ ਚੱਲ ਰਿਹਾ ਸੀ, ਠੀਕ ਹੈ। ਅੱਜ ਰਾਤ ਤੱਕ ਤੁਸੀਂ ਬਾਰਾਂ ਵਜੇ ਤੱਕ ਇਹਦਾ ਆਫ ਦਾ ਜਿਹੜਾ ਫਾਇਦਾ ਉਹ ਉਠਾ ਸਕਦੇ ਹੋ, ਬੈਚ ਤੁਸੀਂ ਮਰਜ਼ੀ ਲੈ ਸਕਦੇ ਹੋ, ਪਰ ਜਿਹੜੇ ਤੇ ਆਫਰ ਆ ਜੇ ਹੁਣ ਤੁਸੀਂ ਦੇਖ ਸਕਦੇ ਹੋ ਉਹਦੇ 'ਤੇ ਚੱਲ ਰਿਹਾ ਹੈਗਾ। ਬਾਕੀ ਰਾਜੇ ਬਾਬਾ ਫਰੀਦ ਯੂਨੀਵਰਸਿਟੀ ਨੇ ਸੀਨੀਅਰ ਅਸਿਸਟੈਂਟ ਦਾ ਪੇਪਰ ਲੈਤਾ ਸੀ, ਉਹ ਵੀ ਆਪਣਾ ਸਾਰਾ ਮੈਥ ਦੇ ਪ੍ਰਸ਼ਨ ਸੇਮ ਟੂ ਸੇਮ ਰਾਜੇ, ਰਕਮਾਂ ਵੀ ਨਹੀਂ ਚੇਂਜ ਹੋਈਆਂ। ਉਹਦਾ ਪੀ ਡੀ ਐਫ ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦੂੰਗਾ। ਤੇ ਜਿਹੜੇ ਬੱਚਿਆਂ ਨੇ ਰਾਜੇ ਕੋਰਸ ਲੈਤਾ ਹੋਇਆ ਜਾਂ ਉਹਦੇ 'ਚ ਪੜ੍ਹੇ ਹੋਏ, ਤੁਸੀਂ ਆਪਦੇ ਨਾਲ ਮਿਲਾ ਕੇ ਦੇਖ ਸਕਦੇ ਹੋ ਰਾਜੇ। ਨੱਬੇ ਪਰਸੈਂਟ ਤੋਂ ਬਾਨਵੇਂ ਪਰਸੈਂਟ ਐਕੂਰੇਸੀ ਨਾਲ ਪੇਪਰ ਆਇਆ ਹੋਇਆ ਸਾਰਾ ਕਰਵਾਏ ਹੋਏ ਦੇ ਵਿੱਚੋਂ, ਠੀਕ ਹੈ ਜੀ, ਵਿਦ ਕਰੰਟ ਅਫੇਅਰ, ਕੁਛ ਵੀ ਬਾਹਰੋਂ ਨਹੀਂ ਆਇਆ। ਉਹਦਾ ਤੁਹਾਨੂੰ ਮੈਂ ਪੀ ਡੀ ਐਫ ਦੇ ਦੂੰਗਾ, ਮਿਲਾ ਕੇ ਦੇਖ ਸਕਦੇ ਹੋ। ਮਿਲਾਉਣ ਤੋਂ ਬਾਅਦ ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਓ ਹਰੇਕ ਵੀਡੀਓ ਥੱਲੇ ਕਿ ਕਰਵਾਇਆ ਹੋਇਆ ਉਹਦੇ 'ਚ ਆਇਆ ਕਿ ਨਹੀਂ ਆਇਆ, ਠੀਕ ਹੈ। ਤਾਂ ਰਾਜੇ ਐਪ ਤੁਸੀਂ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚੇ ਕੋਲ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ, ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ, ਡਬਲ ਐਕਸ ਰੈਮ ਆਹ ਨੰਬਰ ਤੇ ਰਾਜੇ ਜੇ ਕਿਸੇ ਬੱਚੇ ਨੂੰ ਕੋਈ ਐਪ ਪ੍ਰਤੀ ਕਾਲ ਪ੍ਰੋਬਲਮ ਆਉਂਦੀ ਹੈ, ਕਾਲ ਕਰ ਸਕਦੇ ਹੋ। ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵੀਡੀਓ, ਪੰਜਾਬ ਪਟਵਾਰੀ, ਆਲ ਪੰਜਾਬ ਐਗਜ਼ਾਮ, ਜਿਹੜੇ ਬੱਚੇ ਨੇ ਗਰੁੱਪ ਡੀ ਦੀ ਤਿਆਰੀ ਕਰਨੀ ਹੈ ਰਾਜੇ, ਉਹ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਵੀ ਲੈ ਸਕਦੇ ਹੈਗੇ। ਬਾਕੀ ਰਾਜੇ ਪੰਜਾਬ ਦੇ ਕਿਸੇ ਵੀ ਬੈਚ ਤੁਸੀਂ ਸਾਰੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਹੈ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਆ ਰਾਜੇ, ਸਾਰੀਆਂ ਕਲਾਸਾਂ, ਤੇ ਇਹਦੇ ਵਿੱਚ ਆਲ ਸਬਜੈਕਟ ਕਰਵਾਏ ਜਾਂਦੇ ਆ। ਤੇ ਹੁਣ ਰਾਜੇ ਆਪਾਂ ਇਹਦੇ ਵਿੱਚ ਇੰਗਲਿਸ਼ ਵੀ ਸ਼ੁਰੂ ਕਰ ਦਿੱਤੀ ਹੈਗੀ, ਠੀਕ ਹੈ ਜੀ, ਤੁਹਾਡੇ ਨੋਟਸ ਤਿਆਰ ਹੋ ਰਹੇ ਆ। ਤੇ ਇੰਗਲਿਸ਼ ਵੀ ਰਾਜੇ ਜਿਹੜੇ ਬੱਚੇ ਕਹਿੰਦੇ ਜੀ ਅਸੀਂ ਪੰਜਾਬੀ ਮੀਡੀਅਮ ਵਾਲੇ ਆ, ਸਾਨੂੰ ਇੰਗਲਿਸ਼ ਦਾ ਡੱਕੇ ਨਹੀਂ ਆਉਂਦਾ ਜੀ, ਆਏਂ ਰੂਲ ਵਾਲੇ ਆ, ਫਲਾਨਾ ਵਾਲਾ, ਕੋਈ ਰੂਲ ਨਹੀਂ ਲਵਾਉਂਦਾ ਇੰਗਲਿਸ਼ ਦੇ ਵਿੱਚ ਤੁਹਾਨੂੰ ਮੈਂ, ਕੋਈ ਰੂਲ ਨਹੀਂ ਲਵਾਉਂਦਾ, ਸਿਰਫ ਲੋਜੀਕਲ ਤਰੀਕੇ ਨਾਲ ਤੁਹਾਨੂੰ ਮੈਂ ਪ੍ਰਸ਼ਨ ਹੱਲ ਇਹਦੇ ਇੰਗਲਿਸ਼ ਦੇ ਵਿੱਚ। ਜੇ ਤੁਹਾਡੇ ਤੇਰ੍ਹਾਂ ਦੀ ਇੰਗਲਿਸ਼ ਆਉਂਦੀ ਹੈ, ਜੇ ਦਸ ਨੰਬਰ ਤੁਹਾਡੇ ਮਾੜੇ ਤੋਂ ਮਾੜੇ ਕੈਂਡੀਡੇਟ ਦੇ ਵੀ ਨਾ ਆਏ ਨਾ, ਉਹ ਮੈਂ ਜ਼ਿੰਮੇਦਾਰ ਹਾਂ, ਪਰ ਜਿਹੜਾ ਕੁਛ ਮੈਂ ਕਰਵਾਊਂਗਾ ਉਹ ਪੜ੍ਹਨਾ ਪਊਗਾ, ਠੀਕ ਹੈ? ਅਤੇ ਬਹੁਤ ਵਧੀਆ ਤਰੀਕੇ ਨਾਲ ਰਾਜੇ ਸਾਰਾ ਕੁਛ ਕਰਵਾਵਾਂਗੇ, ਬੇਫਿਕਰ ਹੋ ਕੇ ਤੁਸੀਂ ਤਿਆਰੀ ਕਰ ਸਕਦੇ ਹੋ। ਪਿਛਲੀਆਂ ਭਰਤੀਆਂ ਦੇ ਵਿੱਚ ਵਧੀਆ ਰਿਜ਼ਲਟ ਰਿਹਾ, ਇਸ ਵਾਰ ਵੀ ਪੂਰਾ ਵਧੀਆ ਰਿਜ਼ਲਟ ਰਹੂਗਾ। ਜਿਹੜੀ ਰਾਜੇ ਇਹ ਲਿਸਟ ਹੈਗੀ, ਇਹ ਕਾਰਪੋਰੇਸ਼ਨ ਵਾਲੇ ਕੈਂਡੀਡੇਟਾਂ ਦੀ ਲਿਸਟ ਆ। ਹੁਣ ਧਿਆਨ ਨਾਲ ਸੁਣਨੀਆਂ ਸਾਰੀਆਂ ਗੱਲਾਂ। ਪਹਿਲੀ ਗੱਲ ਤਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੇ ਨੇ ਕੈਂਡ ਕੈਂਡੀਡੇਟਾਂ ਨੇ ਕਿਹਨਾਂ ਲਿਸਟਾਂ ਅਪਲੋਡ ਕੀਤੀਆਂ ਗਈਆਂ, ਠੀਕ ਹੈ ਜੀ, ਜਿੰਨਾ ਕੈਂਡੀਡੇਟਾਂ ਨੇ ਇਹਨੇ ਨਾਮ ਮੈਂਸ਼ਨ ਕੀਤੇ ਆ, ਇਹ ਰਾਜੇ ਸਾਰੇ ਕੈਂਡੀਡੇਟ ਐਲੀਜੀਬਲ ਹੈਗੇ। ਐਲੀਜੀਬਲ ਦਾ ਮਤਲਬ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਐਲੀਜੀਬਲ ਵਾਲੇ ਸਾਰੇ ਕੈਂਡੀਡੇਟ ਹੀ ਕਲੀਅਰ ਹੈਗੇ, ਕਿਉਂਕਿ ਜੇਕਰ ਤੁਸੀਂ ਰਾਜੇ ਇਸ ਤੋਂ ਪਹਿਲਾਂ ਵਾਲਾ ਇੱਕ ਨੋਟੀਫ ਜਿਹੜੇ ਪਹਿਲਾਂ ਦੇ ਰਿਜ਼ਲਟ ਦੇਖੋ ਰਾਜੇ, ਉਹਨਾਂ ਦੇ ਵਿੱਚ ਜਿਹੜੇ ਕੈਂਡੀਡੇਟ ਸਿਲੈਕਟ ਹੋਏ ਸੀ, ਉਹਨਾਂ ਮੂਹਰੇ ਇਹਨਾਂ ਨੇ ਮਿਊਨਸੀਪਲ ਕਾਰਪੋਰੇਸ਼ਨ ਜਾਂ ਮਿਊਨਸੀਪਲ ਕੌਂਸਲ, ਇਹ ਦੋ ਚੀਜ਼ਾਂ ਪਾਤੀਆਂ। ਜਿਨ੍ਹਾਂ ਮੂਹਰੇ ਇਹ ਚੀਜ਼ਾਂ ਪਾਈਆਂ ਸੀ ਰਾਜੇ, ਉਹ ਬੱਚੇ ਤਾਂ ਹੈਗੇ ਸੀ ਸਿਲੈਕਟਡ, ਠੀਕ ਹੈ ਜੀ। ਜਿੰਨਾ ਬੱਚਿਆਂ ਦੇ ਅੱਗੇ ਇਹਨਾਂ ਨੇ ਇਕੱਲਾ ਐਲੀਜੀਬਲ ਪਾਇਆ ਸੀ, ਇਹਦਾ ਮਤਲਬ ਇਹ ਹੈਗਾ ਸੀ ਰਾਜੇ ਕਿ ਇਹ ਬੱਚੇ ਵੇਟਿੰਗ ਲਿਸਟ ਦੇ ਵਿੱਚ ਹੈ, ਕਿ ਇਹ ਬੱਚੇ ਵੇਟਿੰਗ ਲਿਸਟ ਦੇ ਵਿੱਚ ਹੈਗੇ। ਹੁਣ ਮੇਰੀਆਂ ਗੱਲਾਂ ਇੱਥੇ ਦੋ ਤਿੰਨ ਤੁਸੀਂ ਪਲੀਜ਼ ਧਿਆਨ ਨਾਲ ਸੁਣ ਲਿਓ ਰਾਜੇ, ਬਿਲਕੁਲ ਕਾਹਲੀ ਨਹੀਂ ਕਰਨੀ, ਕਿਉਂਕਿ ਇਹੀ ਤੁਹਾਡੇ ਸਵਾਲਾਂ ਦੇ ਜਵਾਬ ਹੈਗੇ ਜਿਹੜੇ ਵਿੱਚ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਰਾਜੇ ਜਿੰਨਾ ਬੱਚਿਆਂ ਦੇ ਨਾਮ ਮੂਹਰੇ ਵਿਦ ਦਾ ਹੈਲਡ ਲਿਖਿਆ ਹੋਇਆ ਹੈਗਾ, ਉਹਨਾਂ ਦੇ ਡਾਕੂਮੈਂਟ ਦੇ ਵਿੱਚ, ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਕੋਈ ਥੋੜ੍ਹੀ ਮੋਟੀ ਪ੍ਰੋਬਲਮ ਹੈਗੀ, ਉਹਦਾ ਹੱਲ ਤੁਹਾਡਾ ਹੋ ਜਾਊਗਾ, ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਉਹ ਤਾਂ ਬੇਫਿਕਰ ਹੋ ਜਾਓ, ਠੀਕ ਹੈ ਜੀ। ਦੂਸਰਾ ਰਾਜੇ ਜਿਹੜਾ ਬਹੁਤ ਬੱਚਿਆਂ ਦਾ ਮਤਲਬ ਇੱਕ ਮੇਨ ਪ੍ਰਸ਼ਨ ਹੈਗਾ ਜੀ ਕਾਮਨ ਲਿਸਟ, ਕਿ ਕਾਫੀ ਕੈਂਡੀਡੇਟ ਆਪਣੇ ਫਾਇਰਮੈਨ ਕੌਂਸਲ ਦੇ ਵਿੱਚ ਵੀ ਉਹੀ ਕੈਂਡੀਡੇਟ ਹੈ ਅਤੇ ਫਾਇਰਮੈਨ ਕਾਰਪੋਰੇਸ਼ਨ ਦੇ ਵਿੱਚ ਵੀ ਉਹੀ ਕੈਂਡੀਡੇਟ ਹੈ। ਤਾਂ ਰਾਜੇ ਉਹ ਬੱਚੇ ਕਹਿੰਦੇ ਜੀ ਇਹਨਾਂ ਦੀ ਦੋ ਥਾਵਾਂ 'ਤੇ ਸਿਲੈਕਸ਼ਨ ਹੋਊਗੀ। ਨਹੀਂ ਰਾਜੇ, ਦੋ ਜਿਨ੍ਹਾਂ ਦੇ ਵਿੱਚ ਬੱਚੇ ਦੀ ਪਹਿਲ ਅਤੇ ਪ੍ਰੀਫਰੈਂਸ ਪਹਿਲਾ ਫਾਰਮ ਜਿਹੜਾ ਭਰਿਆ ਹੋਊਗਾ, ਠੀਕ ਹੈ ਜੀ, ਉਸ ਹਿਸਾਬ 'ਤੇ ਉਹ ਬੱਚੇ ਨੂੰ ਐਡ ਕਰ ਦਿੱਤਾ ਜਾਊਗਾ। ਜੇਕਰ ਕਿਸੇ ਬੱਚੇ ਦਾ ਨਾਮ ਦੋ ਲਿਸਟਾਂ ਦੇ ਵਿੱਚ ਹੈਗਾ, ਉਹਨੂੰ ਇੱਕ ਲਿਸਟ ਦੇ ਵਿੱਚ ਐਡ ਕਰ ਦਿੱਤਾ ਜਾਊਗਾ, ਜਾਂ ਤਾਂ ਉਹਨੂੰ ਕਾਰਪੋਰੇਸ਼ਨ ਦੇ ਵਿੱਚ ਐਡ ਕਰ ਦਿੱਤਾ ਜਾਊਗਾ ਜਾਂ ਉਹਨੂੰ ਕੌਂਸਲ ਦੇ ਵਿੱਚ ਐਡ ਕਰ ਦਿੱਤਾ ਜਾਊਗਾ। ਜਿੱਧਰੋਂ ਵੈਕੈਂਸੀ ਖਾਲੀ ਹੋ ਜਾਊਗੀ ਰਾਜੇ, ਉੱਧਰੋਂ ਜਿਹੜਾ ਐਲੀਜੀਬਲ ਕੈਂਡੀਡੇਟ ਹੋਊਗਾ, ਐਲੀਜੀਬਲ ਕੈਂਡੀਡੇਟ ਉਹ ਆ ਜਿਹੜੇ ਵੇਟਿੰਗ ਦੇ ਵਿੱਚ ਹੋਣਗੇ ਰਾਜੇ ਨਾਲ। ਇੱਥੇ ਇਹਨਾਂ ਨੇ ਮੈਂਸ਼ਨ ਨਹੀਂ ਕੀਤਾ, ਦੇਖੋ ਜੀ, ਇੱਥੇ ਸਾਰੇ ਮੁੰਡੇ ਐਲੀਜੀਬਲ ਲਿਖਿਆ ਹੋਇਆ। ਜਿਹੜੇ ਬੱਚਿਆਂ ਦੀ ਸਿਲੈਕਸ਼ਨ ਹੋਣ ਤੋਂ ਬਾਅਦ ਜਿਹੜੇ ਕੈਂਡੀਡੇਟ ਪਿੱਛੇ ਬਚ ਜਾਣਗੇ, ਉਹ ਸਾਰੇ ਵੇਟਿੰਗ ਲਿਸਟ ਵਾਲੇ ਹੈਗੇ, ਉਹਨਾਂ ਨੂੰ ਉਹਦੀ ਥਾਂ 'ਤੇ ਸ਼ਾਮਲ ਕਰ ਲਿਆ ਜਾਊਗਾ, ਠੀਕ ਹੈ ਜੀ। ਦੂਸਰੀ ਗੱਲ ਰਾਜੇ, ਇਹ ਕੈਂਡੀਡੇਟ ਦੇ ਵਿੱਚ ਕਾਫੀ ਕੈਂਡੀਡੇਟ ਜਿੰਨੀਆਂ ਵੈਕੈਂਸੀਆਂ ਦਿੱਤੀਆਂ ਹੋਈਆਂ, ਉਸ ਤੋਂ ਜ਼ਿਆਦਾ ਕੈਂਡੀਡੇਟ ਦੇ ਵਿੱਚ ਸਿਲੈਕਟਡ ਨੇ। ਹੁਣ ਤੁਸੀਂ ਇਹਦੇ ਵਿੱਚ ਦੇਖ ਲਓ ਰਾਜੇ, ਇਹਦੇ ਵਿੱਚ ਨੌ ਸੌ ਪੰਦਰਾਂ ਕੈਂਡੀਡੇਟ ਸਿਲੈਕਟਡ ਹੈਗੇ, ਠੀਕ ਹੈ ਜੀ। ਜਿਹੜੀ ਦੂਸਰੀ ਹੈ ਰਾਜੇ, ਉਹਦੇ ਵਿੱਚ ਵੀ ਪੰਦਰਾਂ ਸੌ ਦੇ ਲਗਭਗ ਕੈਂਡੀਡੇਟ ਸਿਲੈਕਟਡ ਹੈ। ਹੁਣ ਤੁਹਾਨੂੰ ਪਤਾ ਕਿ ਪੋਸਟਾਂ ਤਾਂ ਇੰਨੀਆਂ ਹੈ ਨਹੀਂ ਹੈਗੀਆਂ, ਠੀਕ ਹੈ ਜੀ, ਕੈਂਡੀਡੇਟ ਨੇ ਜ਼ਿਆਦਾ ਅਪਲਾਈ ਹੋਏ ਹੈਗੇ। ਉਹਦਾ ਕਾਰਨ ਇਹੀ ਹੈ ਰਾਜੇ ਕਿ ਜਿਹੜੇ ਕਿ ਹੁਣ ਤਾਂ ਇਹਨਾਂ ਨੂੰ ਪਤਾ ਗਾ ਕਿ ਇੱਕ ਤਾਂ ਰਾਜੇ ਕਾਮਨ ਕੈਂਡੀਡੇਟ ਜ਼ਿਆਦੇ ਆ, ਇੱਕ ਤੁਹਾਡਾ ਪੰਜਾਬ ਪੁਲਿਸ ਦਾ ਰਿਜ਼ਲਟ ਵੀ ਰਾਜੇ ਜਲਦ ਹੀ ਆ ਜਾਣਾ, ਪੰਦਰਾਂ ਫਰਵਰੀ ਤੋਂ ਪਹਿਲਾਂ ਪਹਿਲਾਂ ਪੰਜਾਬ ਪੁਲਿਸ ਦਾ ਰਿਜ਼ਲਟ ਆਊਗਾ ਅਤੇ ਕਾਫੀ ਕੈਂਡੀਡੇਟ ਰਾਜੇ ਪੰਜਾਬ ਪੁਲਿਸ ਦੇ ਵਿੱਚ ਜੁਆਇਨ ਕਰਨਗੇ ਇੱਧਰੋਂ ਜੋਬ ਛੱਡ ਕੇ।
ਠੀਕ ਹੈ ਜੀ। ਜਿਹਦੇ ਕਰਕੇ ਰਾਜੇ ਇਹਨਾਂ ਨੇ ਐਲੀਜੀਬਲ ਕੈਂਡੀਡੇਟ ਉਹ ਕੈਂਡੀਡੇਟ ਹੈ ਜਿਹੜੇ ਵੇਟਿੰਗ ਦੇ ਵਿੱਚ ਹੈ ਰਾਜੇ, ਠੀਕ ਹੈ ਜੀ, ਜਿਹੜੇ ਵੇਟਿੰਗ ਦੇ ਵਿੱਚ ਹੈਗੇ ਅਤੇ ਉਹਨਾਂ ਕੈਂਡੀਡੇਟ ਨੂੰ ਬੁਲਾ ਲਿਆ ਜਾਊਗਾ, ਜਿਹੜੇ ਵੇਟਿੰਗ ਦੇ ਵਿੱਚ ਹੈਗੇ ਉਹਨਾਂ ਨੂੰ ਜੁਆਇਨ ਕਰਵਾ ਦਿੱਤਾ ਜਾਊਗਾ। ਇਹ ਪ੍ਰੋਸੈਸ ਆ ਰਾਜੇ। ਕਾਮਨ ਕੈਂਡੀਡੇਟਾਂ ਨੂੰ ਕਿਸੇ ਨੂੰ ਵੀ ਦੋ ਜਗ੍ਹਾ 'ਤੇ ਨਹੀਂ ਨੌਕਰੀ ਮਿਲੂਗੀ। ਜਿੱਥੋਂ ਉਹਨਾਂ ਨੂੰ ਨੌਕਰੀ ਕਿਸੇ ਇੱਕ ਡਿਪਾਰਟਮੈਂਟ ਦੇ ਵਿੱਚ ਜੋ ਸਿਲੈਕਟ ਕਰਤਾ, ਦੂਸਰੇ ਪਾਸੇ ਰਾਜੇ ਜਿਹੜੀ ਉਹਦੀ ਸੀਟ ਹੋਊਗੀ ਉਹ ਕੱਟੀ ਜਾਊਗੀ, ਉਹਦੀ ਜਗ੍ਹਾ 'ਤੇ ਅਗਲੇ ਕੈਂਡੀਡੇਟ ਨੂੰ ਬੁਲਾ ਲਿਆ ਜਾਊਗਾ। ਜਿਹੜੀਆਂ ਲਿਸਟਾਂ ਆਈਆਂ ਰਾਜੇ, ਇਹਦੇ ਵਿੱਚ ਸਾਰੇ ਕੈਂਡੀਡੇਟ ਹੀ ਨਹੀਂ ਸਿਲੈਕਟ ਹੈਗੇ। ਜਿਹੜੇ ਇਸ ਤੋਂ ਪਹਿਲਾਂ ਦੋ ਰਿਜ਼ਲਟ ਆਏ ਸੀ, ਜਿਹੜੇ ਕੈਂਡੀਡੇਟ ਉਹਨਾਂ ਦੇ ਵਿੱਚ ਸਿਲੈਕਟਡ ਨੇ ਸਿਰਫ ਉਹੀ ਸਿਲੈਕਟਡ ਰਹਿਣਗੇ। ਬਾਕੀ ਉਹ ਲਿਸਟਾਂ ਨੇ, ਉਹ ਲਿਸਟਾਂ ਵੀ ਲਗਭਗ ਸਹੀ ਸੀ, ਉਹਨਾਂ ਦੇ ਵਿੱਚ ਜਿਹੜੇ ਕੈਂਡੀਡੇਟ ਐਲੀਜੀਬਲ ਲਿਖੇ ਹੋਏ ਹੈ ਉਹ ਸਾਰੇ ਕੈਂਡੀਡੇਟ ਰਾਜੇ ਵੇਟਿੰਗ ਲਿਸਟ ਵਾਲੇ ਹੈਗੇ। ਧਿਆਨ ਨਾਲ ਸੁਣਨਾ, ਉਹ ਸਾਰੇ ਕੈਂਡੀਡੇਟ ਵੇਟਿੰਗ ਲਿਸਟ ਵਾਲੇ ਆ। ਇੱਕ ਤਾਂ ਇਹ ਗੱਲ ਧਿਆਨ ਨਾਲ ਯਾਦ ਰੱਖ ਲਿਓ। ਇੱਕ ਜਿਹੜੇ ਕਾਮਨ ਕੈਂਡੀਡੇਟ ਆ ਰਾਜੇ, ਉਹਨਾਂ ਨੂੰ ਇੱਕ ਕਿਸੇ ਇੱਕ ਡਿਪਾਰਟਮੈਂਟ ਦੇ ਵਿੱਚ ਇਹਨਾਂ ਦੋਨਾਂ ਚੋਂ ਸਿਲੈਕਟ ਕਰ ਦਿੱਤਾ ਜਾਊਗਾ। ਅਤੇ ਇਸ ਤੋਂ ਇਲਾਵਾ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਸਿਲੈਕਟਡ ਕੈਂਡੀਡੇਟਾਂ ਦੀ ਲਿਸਟ ਹੈ ਜਿਹੜੀ ਉਹ ਅਲੱਗ ਤੋਂ ਨਵੀਂ ਬਣ ਕੇ ਆਊਗੀ। ਬਹੁਤ ਕੈਂਡੀਡੇਟ ਪੁੱਛੀ ਜਾਂਦੇ ਜੀ, ਇਹ 'ਚ ਜ਼ਿਆਦਾ ਕੈਂਡੀਡੇਟ ਦੇ ਤੇ ਜਾਂ ਪੋਸਟਾਂ ਤੋਂ ਨਹੀਂ ਕਿਤੇ ਮਰਜ ਕਰਤੀਆਂ ਜੀ ਫਲਾਨਾ। ਸਿਲੈਕਟਡ ਕੈਂਡੀਡੇਟਾਂ ਦੀ ਲਿਸਟ ਹਜੇ ਆਉਣੀ ਆ ਭਾਈ ਸਾਹਿਬ। ਜਿਹੜੇ ਸਿਲੈਕਟ ਕੈਂਡੀਡੇਟਾਂ ਦੀ ਲਿਸਟ ਆਊਗੀ ਉਹਨਾਂ ਨੂੰ ਹੀ ਜੁਆਇਨਿੰਗ ਲੈਟਰ ਦਿੱਤੇ ਜਾਣਗੇ, ਠੀਕ ਹੈ ਜੀ। ਜਿਹੜੀਆਂ ਵੈਕੈਂਸੀਆਂ ਖਾਲੀ ਹੋਈ ਜਾਣਗੀਆਂ ਉਹਦੀ ਜਗ੍ਹਾ 'ਤੇ ਜਿਹੜੇ ਇਸ ਤੋਂ ਬਾਅਦ ਲਿਸਟ ਦੇ ਵਿੱਚ ਉਹਨਾਂ ਕੈਂਡੀਡੇਟਾਂ ਦੇ ਨਾਮ ਆ ਰਾਜੇ, ਜਿਹੜੇ ਐਲੀਜੀਬਲ ਹੈਗੇ ਆ, ਉਹਨਾਂ ਨੂੰ ਬੁਲਾ ਲਿਆ ਜਾਊਗਾ ਵੇਟਿੰਗ ਲਿਸਟ ਦੇ ਤੌਰ 'ਤੇ, ਠੀਕ ਹੈ ਰਾਜੇ। ਵੇਟਿੰਗ ਲਿਸਟ ਦੇ ਤੌਰ 'ਤੇ ਹਜੇ ਇਹ ਲਿਸਟ ਦੇ ਵਿੱਚ ਇਸ ਤੋਂ ਬਾਅਦ ਇੱਕ ਅਲੱਗ ਤੋਂ ਬੱਚਿਆਂ ਦੀ ਜਿਹੜੀ ਲਿਸਟ ਆਉਣੀ ਹੈ, ਜਿਹਦੇ ਵਿੱਚ ਸਿਰਫ ਤੇ ਸਿਰਫ ਸਿਲੈਕਟਡ ਕੈਂਡੀਡੇਟ ਹੀ ਹੋਣਗੇ, ਠੀਕ ਹੈ ਜੀ। ਫਿਰ ਵੀ ਰਾਜੇ ਕਿਸੇ ਬੱਚੇ ਦਾ ਕੋਈ ਸਵਾਲ ਦਾ ਜਵਾਬ ਰਹਿੰਦਾ ਗਾ, ਉਹ ਪਲੀਜ਼ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਆ ਕਰੋ ਰਾਜੇ, ਉੱਥੇ ਮੈਂ ਤੁਹਾਡਾ ਰਿਪਲਾਈ ਕਰ ਦੂੰਗਾ, ਠੀਕ ਹੈ। ਆਹੀ ਤੁਹਾਡੇ ਜਿਹੜੇ ਦੋ ਤਿੰਨ ਸਵਾਲ ਸੀ ਸਿਲੈਕਟ, ਹੁਣ ਦੁਬਾਰੇ ਫੇਰ ਸੁਣ ਲਓ। ਸਿਲੈਕਟਡ ਕੈਂਡੀਡੇਟਾਂ ਦੀ ਲਿਸਟ ਅਲੱਗ ਤੋਂ ਆਊਗੀ। ਜਿਹੜੇ ਕੈਂਡੀਡੇਟ ਰਾਜੇ ਪੋਸਟਾਂ ਤੋਂ ਬਾਅਦ, ਪੋਸਟ ਸਿਲੈਕਟਡ ਹੋਣ ਤੋਂ ਬਾਅਦ ਵੀ ਇਹਨਾਂ ਲਿਸਟਾਂ ਦੇ ਵਿੱਚ ਜਿਹੜੇ ਕੈਂਡੀਡੇਟਾਂ ਦੇ ਨਾਮ ਮੌਜੂਦ ਹੈ, ਉਹ ਸਾਰੇ ਕੈਂਡੀਡੇਟ ਵੇਟਿੰਗ ਲਿਸਟ ਦੇ ਵਿੱਚ ਹੈ ਰਾਜੇ। ਜਦੋਂ ਵੀ ਕੋਈ ਵੈਕੈਂਸੀ ਖਾਲੀ ਹੋਊਗੀ, ਚਾਹੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੇ ਵਿੱਚ ਚਲਾ ਜਾਵੇ ਜਾਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ, ਉਹਦੀ ਜਗ੍ਹਾ 'ਤੇ ਜਿਹੜੇ ਲਿਸਟ ਦੇ ਵਿੱਚ ਐਲੀਜੀਬਲ ਕੈਂਡੀਡੇਟ ਹੋਣਗੇ ਉਹਨਾਂ ਨੂੰ ਅਗਲਿਆਂ ਨੂੰ ਬੁਲਾ ਲਿਆ ਜਾਊਗਾ ਇਹਦੇ ਵਿੱਚ, ਠੀਕ ਹੈ ਜੀ। ਇਹ ਰਾਜੇ ਸਾਡਾ ਪ੍ਰੋਸੈਸ ਸੀ ਜਿਹੜਾ ਹੁਣ ਤੱਕ ਦਾ ਤੁਹਾਨੂੰ ਮੈਂ ਦੱਸਦਾ। ਦੂਸਰੀ ਗੱਲ, ਬਹੁਤ ਬੱਚੇ ਮੈਸੇਜ ਕਰੀ ਜਾਂਦੇ ਜੀ ਕੁੜੀਆਂ ਦੀਆਂ ਪੋਸਟਾਂ ਜਿਹੜੀਆਂ ਉਹ ਮੁੰਡਿਆਂ ਦੇ ਵਿੱਚ ਮਰਜ ਹੋਣਗੀਆਂ। ਬਹੁਤ ਕੈਂਡੀਡੇਟ ਮੈਸੇਜ ਕਰੀ ਜਾਂਦੇ ਰਾਜੇ। ਇਹ ਜਿਹੜਾ ਮਸਲਾ ਹੈਗਾ, ਠੀਕ ਹੈ ਜੀ, ਇਹ ਡਿਪਾਰਟਮੈਂਟ ਦਾ ਮਸਲਾ ਹੈਗਾ ਜਾਂ ਇਹ ਕੋਰਟ ਦਾ ਮਸਲਾ ਹੈਗਾ, ਠੀਕ ਹੈ ਜੀ। ਜਿਵੇਂ ਉਹਨਾਂ ਦਾ ਫੈਸਲਾ ਆਊਗਾ ਉਸ ਹਿਸਾਬ 'ਤੇ ਰਾਜੇ ਇਹ ਚੀਜ਼ ਹੋਊਗੀ। ਇਹਦੇ ਬਾਰੇ ਮੈਂ ਫਿਲਹਾਲ ਕੁਛ ਨਹੀਂ ਕਹਿਣਾ ਚਾਹੁੰਦਾ, ਨਾ ਹੀ ਮੈਨੂੰ ਇਹਦੇ ਬਾਰੇ ਕੁਛ ਪਤਾ ਹੈਗਾ। ਇਹ ਡਿਪਾਰਟਮੈਂਟ ਦੇ ਕੋਰਟ ਦੀ ਜ਼ਿੰਮੇਵਾਰੀ ਹੈ ਮਰਜ ਕਰਨੀਆਂ ਜਾਂ ਨਾ ਕਰਨੀਆਂ, ਠੀਕ ਹੈ। ਫਿਲਹਾਲ ਮੈਂ ਸਿਰਫ ਇੰਨੀ ਜ਼ਿੰਮੇਵਾਰੀ ਲੈਂਦਾ ਕਿ ਜਿਹੜੀਆਂ ਵੈਕੈਂਸੀਆਂ ਲੜਕਿਆਂ ਦੀਆਂ ਗੀਆਂ ਉਹਨਾਂ ਦੇ ਰਿਜ਼ਲਟ ਦੀ ਮੈਂ ਗੱਲ ਕਰ ਰਿਹਾ ਇਸ ਟਾਈਮ, ਠੀਕ ਹੈ ਜੀ। ਇਹ ਬਾਅਦ ਦੀਆਂ ਗੱਲਾਂ, ਇਹਦੇ ਬਾਰੇ ਮੈਨੂੰ ਹਜੇ ਕੁਛ ਨਹੀਂ ਪਤਾ ਹੈਗਾ, ਠੀਕ ਹੈ ਰਾਜੇ। ਅਤੇ ਬਾਕੀ ਜੇ ਫਿਰ ਵੀ ਕਿਸੇ ਬੱਚੇ ਦਾ ਕੋਈ ਸਵਾਲ ਆ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।